ਸਤਿ ਸ਼੍ਰੀ ਅਕਾਲ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। BC ਦੇ ਪਰਿਵਾਰਾਂ ਦੇ ਲਈ ਫੈਮਿਲੀ ਬੈਨੀਫਿਟ ਦੀ ਰਕਮ ਜਲਦੀ ਹੀ ਮਿਲਣ ਜਾ ਰਹੀ ਹੈ, ਉਹ ਵੀ ਪਿਛਲੇ ਸਾਲ ਨਾਲੋਂ ਵੱਧ। ਪਰਿਵਾਰਾਂ ਨੂੰ ਪਿਛਲੇ ਸਾਲ ਨਾਲੋਂ ਔਸਤਨ $445 ਵਧੇਰੇ ਪ੍ਰਾਪਤ ਹੋਣਗੇ, ਜਿਸ ਦੇ ਵਿੱਚ BC family ਭੁਗਤਾਨਾਂ ਦੇ ਵਿੱਚ ਇੱਕ ਸਾਲ ਦਾ ਬੋਨਸ ਵੀ ਜੋੜਿਆ ਜਾਏਗਾ। 2024 ਦੇ ਬਜਟ ਦੌਰਾਨ ਫਰਵਰੀ ਵਿੱਚ ਐਲਾਨੇ ਗਏ ਇਸ ਉਪਾਅ ਦਾ ਮਤਲਬ ਹੈ ਕਿ ਸੂਬੇ ਦੇ ਲਗਭਗ $340,000 ਪਰਿਵਾਰਾਂ ਨੂੰ ਪਹਿਲਾਂ ਨਾਲੋਂ 25% ਵੱਧ ਜਿਹੜੀ ਹੈ ਉਹ ਵਿੱਤੀ ਮਦਦ ਮਿਲੇਗੀ। BC ਸੂਬੇ ਦਾ ਕਹਿਣਾ ਹੈ ਕਿ ਪਰਿਵਾਰਕ ਲਾਭ ਤੇ ਕੈਨੇਡਾ ਚਾਈਲਡ ਬੈਨੀਫਿਟ ਨੂੰ ਇੱਕ ਭੁਗਤਾਨ ਦੇ ਵਿੱਚ ਜੋੜਿਆ ਜਾਂਦਾ ਹੈ। BC ਵਿੱਚ 70% ਪਰਿਵਾਰ ਇਸ ਸਾਲ ਲਾਭ ਪ੍ਰਾਪਤ ਕਰਨਗੇ। ਇਹਨਾਂ ਗਰਮੀਆਂ ਦੇ ਵਿੱਚ ਲੋਕਾਂ ਦੇ ਬੈਂਕ ਖਾਤਿਆਂ ਵਿੱਚ ਆਉਣ ਵਾਲੇ BC family benefit ਭੁਗਤਾਨਾਂ ਦੀ ਵਧਾਈ ਗਈ ਰਕਮ ਮਹਿੰਗਾਈ ਕਾਰਨ ਵੱਧ ਰਹੇ ਖਰਚਿਆਂ ਦਾ ਭੁਗਤਾਨ ਕਰਨ ਵਿੱਚ ਪਰਿਵਾਰਾਂ ਦੀ ਮਦਦ ਕਰੇਗੀ। ਜੀ ਹਾਂ, ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਵਿਸ਼ਵ ਭਰ ਦੀ ਵੱਧ ਰਹੀ ਮਹਿੰਗਾਈ ਤੇ ਉੱਚ ਵਿਆਜ ਦਰਾਂ ਰੋਜ਼ਾਨਾ ਦੇ ਖਰਚਿਆਂ ਨੂੰ ਵਧਾ ਰਹੀਆਂ ਨੇ, ਜਿਸ ਕਰਕੇ BC ਵਾਸੀਆਂ ਦੀ ਮਦਦ ਕਰਨ ਲਈ ਇਹ ਪਹਿਲ ਹੈ। ਅਸੀਂ ਵਿਸਥਾਰ ਕੀਤੇ BC family benefit ਰਾਹੀਂ ਘੱਟ ਅਤੇ ਮੱਧ ਆਮਦਨ ਵਾਲੇ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਦੀ ਸਹਾਇਤਾ ਵਧਾ ਰਹੇ ਹਾਂ। ਰੋਜ਼ਾਨਾ ਦੀਆਂ ਜ਼ਰੂਰੀ ਚੀਜ਼ਾਂ ਲਈ ਪਰਿਵਾਰਾਂ ਨੂੰ ਥੋੜ੍ਹੇ ਜਿਹੇ ਵਾਧੂ ਪੈਸੇ ਦੇਣਾ ਉਹਨਾਂ ਤਰੀਕਿਆਂ ਦੇ ਵਿੱਚੋਂ ਇੱਕ ਹੈ ਜਿਸ ਨਾਲ ਅਸੀਂ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਹਾਂ ਜੋ ਇਸ ਸਮੇਂ ਮਹਿੰਗਾਈ ਕਾਰਨ ਦਬਾਅ ਮਹਿਸੂਸ ਕਰ ਰਹੇ ਨੇ। ਪਰਿਵਾਰਾਂ ਨੂੰ ਪਿਛਲੇ ਸਾਲ ਨਾਲੋਂ ਔਸਤਨ $445 ਵਧੇਰੇ ਪ੍ਰਾਪਤ ਹੋਣਗੇ, ਜਿਸ ਦੇ ਵਿੱਚ BC family benefit ਭੁਗਤਾਨਾਂ ਵਿੱਚ ਇੱਕ ਸਾਲ ਦਾ ਬੋਨਸ ਵੀ ਜੋੜਿਆ ਜਾਏਗਾ। ਬੱਚਿਆਂ ਵਾਲੇ ਲਗਭਗ 340,000 ਪਰਿਵਾਰ, ਜੋ ਕਿ ਪਿਛਲੇ ਸਾਲ ਤੋਂ 66,000 ਵੱਧ ਪਰਿਵਾਰ ਨੇ, ਨੂੰ ਜੁਲਾਈ ਦੇ ਮੱਧ ਤੋਂ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਮਹੀਨਾਵਾਰ ਜਮ੍ਹਾਂ ਰਾਸ਼ੀ ਜਾਂ ਡਾਕ ਰਾਹੀਂ ਚੈੱਕ ਜ਼ਰੀਏ ਇਹ ਬੈਨੀਫਿਟ ਮਿਲੇਗਾ। ਬੋਨਸ ਰਾਹੀਂ 25% ਵਾਧੇ ਦਾ ਮਤਲਬ ਹੈ ਕਿ 4 ਮੈਂਬਰਾਂ ਵਾਲੇ ਪਰਿਵਾਰਾਂ ਨੂੰ ਸੰਭਾਵਤ ਤੌਰ ਤੇ ਸਾਲਾਨਾ $3,563 ਤੱਕ ਪ੍ਰਾਪਤ ਹੋ ਸਕਦੇ ਨੇ, ਜਦੋਂ ਕਿ ਇੱਕ ਬੱਚੇ ਵਾਲੇ ਇਕੱਲੇ ਮਾਪੇ $2,668 ਤੱਕ ਪ੍ਰਾਪਤ ਕਰ ਸਕਦੇ ਨੇ। BC family benefit BC ਸਰਕਾਰ ਵੱਲੋਂ ਕੀਤੀ ਗਈ ਅਦਾਇਗੀ ਹੈ ਜੋ ਕੈਨੇਡਾ ਰੈਵਨਿਊ ਏਜੰਸੀ ਤੋਂ ਭੁਗਤਾਨ ਵਜੋਂ ਲੋਕਾਂ ਲਈ ਸਿੱਧੀ ਜਮ੍ਹਾਂ ਕੀਤੀ ਜਾਂਦੀ ਹੈ ਜਾਂ ਚੈੱਕ ਰਾਹੀਂ ਦਿੱਤੀ ਜਾਂਦੀ ਹੈ ਤੇ ਫੈਡਰਲ ਕੈਨੇਡਾ ਚਾਈਲਡ ਬੈਨੀਫਿਟ ਦੇ ਨਾਲ ਇਕੱਠੇ ਭੁਗਤਾਨ ਵਜੋਂ ਆਉਂਦੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿੱਤ ਮੰਤਰੀ ਕੈਟਰੀਨਾ ਕੌਨਰੋਏ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਲੋਕ ਉੱਚੀਆਂ ਕੀਮਤਾਂ ਤੇ ਵਿੱਤੀ ਤੰਗੀ ਮਹਿਸੂਸ ਕਰ ਰਹੇ ਨੇ। ਇਸ ਲਈ ਅਸੀਂ ਬੋਝ ਨੂੰ ਹਲਕਾ ਕਰਨ ਵਿੱਚ ਮਦਦ ਕਰਨ ਲਈ ਇਸ ਸਾਲ ਦੇ BC family benefit ਭੁਗਤਾਨ ਵਿੱਚ ਵਾਧਾ ਕਰ ਰਹੇ ਹਾਂ, ਜੋ ਲੋਕਾਂ ਨੂੰ ਆਪਣੇ ਟੈਕਸ ਭਰਨ ਲਈ ਉਤਸ਼ਾਹਿਤ ਕਰਦੀ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹਨਾਂ ਨੂੰ ਉਹ ਸਹਾਇਤਾ ਮਿਲ ਰਹੀ ਹੈ ਜਿਸ ਲਈ ਉਹ ਯੋਗ ਨੇ। ਸੂਬਾ BC benefits contract ਦੀ ਸ਼ੁਰੂਆਤ ਦੇ ਨਾਲ ਲੋਕਾਂ ਲਈ ਬੈਨੀਫਿਟਸ ਤੱਕ ਪਹੁੰਚ ਕਰਨ ਅਤੇ ਸੇਵਾਵਾਂ ਦੇ ਨਾਲ ਜੁੜਨ ਨੂੰ ਹੋਰ ਤੇਜ਼ ਅਤੇ ਆਸਾਨ ਬਣਾ ਰਿਹਾ ਹੈ ਤਾਂ ਜੋ ਪੈਸੇ ਬਚਾਉਣ ਦੇ ਵਿੱਚ ਮਦਦ ਕੀਤੀ ਜਾ ਸਕੇ। ਸਰਕਾਰੀ ਬੈਨੀਫਿਟਸ ਅਤੇ ਪ੍ਰੋਗਰਾਮਾਂ ਤੱਕ ਪਹੁੰਚ ਕਰਨ ਲਈ ਲੋਕਾਂ ਨੂੰ ਜਿਹੜੀ ਹੈ ਲੋਕ ਜਿਹੜੀ ਵੈਬਸਾਈਟ ਤੇ ਪਹੁੰਚ ਸਕਦੇ ਨੇ, ਉਹ ਹੈ government.bc.ca। ਇਸ ਦੇ ਉੱਤੇ ਜਾ ਕੇ ਤੁਸੀਂ ਕੋਈ ਵੀ ਜਾਣਕਾਰੀ ਹਾਸਲ ਕਰ ਸਕਦੇ ਹੋ। ਫਿਲਹਾਲ ਇਸ ਬੈਨੀਫਿਟ ਕ੍ਰੈਡਿਟ ਯੋਗ ਲੋਕਾਂ ਲਈ ਆਪਣੇ ਆਪ ਨੂੰ ਉਪਲਬਧ ਹੁੰਦੇ ਨੇ ਤੇ ਜੋ ਉਹ ਆਪਣੇ ਟੈਕਸ ਫਾਈਲ ਕਰਦੇ ਨੇ, ਜਿਨ੍ਹਾਂ ਦੇ ਖਾਸ ਕਰਕੇ ਟੈਕਸ ਭਰਿਆ, ਉਹਨਾਂ ਵਾਸਤੇ ਹਰ BC ਸਰਕਾਰ ਵੱਲੋਂ ਦਿੱਤਾ ਗਿਆ ਬੈਨੀਫਿਟ ਜ਼ਰੂਰ ਪਹੁੰਚਦਾ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਅਰਥਸ਼ਾਸਤਰੀ ਅਨੁਮਾਨ ਲਗਾ ਰਹੇ ਨੇ ਕਿ ਮਈ ਦੇ ਵਿੱਚ ਮਹਿੰਗਾਈ ਹੋਰ ਘਟ ਗਈ, ਜੋ ਕੈਨੇਡਾ ਦੇ ਬੈਂਕ ਦੇ ਲਈ ਇੱਕ ਸਵਾਗਤ ਪ੍ਰਾਪਤ ਯੋਗ ਕਦਮ ਹੈ। ਇਸ ਤੋਂ ਬਾਅਦ ਉਹਨਾਂ ਨੇ 4 ਸਾਲਾਂ ਦੇ ਵਿੱਚ ਪਹਿਲੀ ਵਾਰ ਆਪਣੀ ਮੁੱਖ ਰਿਣ ਦਰ ਜਿਹੜੀ ਹੈ ਉਹ ਘਟਾਈ ਹੈ। ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਮੰਗਲਵਾਰ ਨੂੰ ਪਹਿਲੀ ਰੀਡਿੰਗ ਪੇਸ਼ ਕਰੇਗੀ, ਜਿਸ ਤੋਂ ਬਾਅਦ ਬੈਂਕ ਆਫ ਕੈਨੇਡਾ ਨੇ 5 ਜੂਨ ਨੂੰ ਇੱਕ ਕੁਆਟਰ ਪਰਸੈਂਟੇਜ ਜਿਹੜੀ ਪੁਆਇੰਟ ਦਰ ਕਟੌਤੀ ਕੀਤੀ ਹੈ, ਜਿਸ ਦੇ ਨਾਲ ਉਸ ਦੀ ਬੈਂਚਮਾਰਕ ਜਿਹੜੀ ਦਰ ਹੈ ਉਹ 4.75% ਹੋ ਗਈ ਹੈ। ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਨਵੇਂ ਡੇਟਾ ਜੁਲਾਈ ਦੇ ਵਿੱਚ ਹੋਰ ਕਟੌਤੀ ਦੇ ਮੰਚ ਸੈੱਟ ਕਰ ਸਕਦੇ ਨੇ। BMO ਤੇ TD ਦੇ ਅਨੁਮਾਨ ਦੇ ਅਨੁਸਾਰ ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਅਪ੍ਰੈਲ ਦੇ ਵਿੱਚ 2.7% ਤੋਂ ਘਟ ਕੇ ਕ੍ਰਮਵਾਰ 2.6 ਤੇ 2.5% ਹੋ ਗਈ। ਬੈਂਕ ਆਫ ਕੈਨੇਡਾ ਦੇ ਦਰ ਘਟਾਉਣ ਦਾ ਫੈਸਲਾ ਮਹਿੰਗਾਈ ਦੇ ਵਿਰੁੱਧ ਲੜਾਈ ਦੇ ਵਿੱਚ ਇੱਕ ਵੱਡਾ ਮੋੜ ਸੀ, ਜੋ 2022 ਦੇ ਮੱਧ ਵਿੱਚ 8.1% ਦੀ ਚੋਟੀ ਦੇ ਉੱਤੇ ਪਹੁੰਚ ਗਿਆ ਸੀ। ਇਹ ਵੀ ਪਹਿਲਾਂ G7 ਕੇਂਦਰੀ ਬੈਂਕ ਸੀ ਜਿਸ ਨੇ ਵਿਆਜ ਦਰਾਂ ਨੂੰ ਘਟਾਇਆ। ਹਾਲਾਂਕਿ ਇਸ ਤੋਂ ਬਾਅਦ ਜਲਦੀ ਹੀ ਯੂਰਪੀ ਕੇਂਦਰੀ ਬੈਂਕ ਨੇ ਇਸ ਮਹੀਨੇ ਵੀ ਆਪਣੀ ਨੀਤੀ ਦਰ ਦੇ ਵਿੱਚ ਇੱਕ ਕੁਆਟਰ ਪਰਸੈਂਟੇਜ ਪੁਆਇੰਟ ਦੀ ਕਟੌਤੀ ਕੀਤੀ। ਦਰ ਐਲਾਨ ਤੋਂ ਬਾਅਦ ਗਵਰਨਰ ਟਿਪ ਮਕੱਲਮ ਨੇ ਕਿਹਾ ਹੈ ਕਿ ਬੈਂਕ ਆਫ ਕੈਨੇਡਾ ਨੂੰ ਹੋਰ ਭਰੋਸਾ ਸੀ ਕਿ ਮਹਿੰਗਾਈ ਆਪਣੇ 2% ਦੇ ਨਿਸ਼ਾਨੇ ਤੇ ਨੇੜੇ ਆ ਰਹੀ ਹੈ। ਵੱਖ-ਵੱਖ ਸੰਕੇਤਾਂ ਦਾ ਹਵਾਲਾ ਦਿੰਦੇ ਹੋਏ ਜੋ ਦਰਸਾਉਂਦੇ ਨੇ ਕਿ ਕੀਮਤਾਂ ਤੇ ਦਬਾਅ ਜਿਹੜੇ ਨੇ ਉਹ ਘਟ ਗਏ ਨੇ। ਅੰਤਰਰਾਸ਼ਟਰੀ ਜਿਹੜੇ ਅਰਥ ਸ਼ਾਸਤਰੀ ਨੇ ਉਹ ਕਹਿੰਦੇ ਨੇ ਕਿ ਆਉਂਦੇ ਮਹਿੰਗਾਈ ਦੇ ਡੇਟਾ ਭਵਿੱਖ ਦੀਆਂ ਵਿਆਜ ਦਰਾਂ ਦੀਆਂ ਕਟੌਤੀ ਦੀ ਗਤੀ ਨੂੰ ਹੋਰ ਵੀ ਪ੍ਰਭਾਵਿਤ ਕਰਨਗੇ। 24 ਜੁਲਾਈ ਨੂੰ ਅਗਲੇ ਵਿਆਜ ਦਰ ਦਾ ਐਲਾਨ ਵੱਲ ਦੇਖਦੇ ਹੋਏ TD ਦੇ ਅਰਥਸ਼ਾਸਤਰੀ ਜਿਹੜੇ ਜੇਮਸ ਔਰਲੈਂਡੋ ਨੇ, ਉਹ ਕਹਿੰਦੇ ਨੇ ਕਿ ਆਉਣ ਵਾਲੀਆਂ ਦੋ ਮਹਿੰਗਾਈ ਰਿਪੋਰਟਾਂ ਹੋਰ ਇੱਕ ਦਰ ਕਟੌਤੀ ਲਈ ਰਾਹ ਸੁਝਾ ਸਕਦੀਆਂ ਨੇ। ਇਹ ਬੈਂਕ ਕੈਨੇਡਾ ਦੀਆਂ ਕਟੌਤੀਆਂ ਨੂੰ ਪਿੱਛੇ ਤੋਂ ਪਿੱਛੇ ਕਰਨ ਲਈ ਦਰਵਾਜ਼ਾ ਖੋਲ੍ਹ ਦੇਵੇਗਾ। ਇਸ ਸੰਬੰਧੀ ਪੋਰਟਰ ਜਿਹੜੇ ਨੇ ਉਹ ਸਹਿਮਤ ਨੇ ਔਰ ਇਸ ਮਹੀਨੇ ਜਾਂ ਅਗਲੇ ਮਹੀਨੇ ਇੱਕ ਖਰਾਬ ਰਿਪੋਰਟ ਬੈਂਕ ਆਫ ਕੈਨੇਡਾ ਨੂੰ ਕਟੌਤੀ ਕਰਨ ਤੋਂ ਰੋਕ ਸਕਦੀ ਹੈ। ਬੈਂਕ ਆਫ ਕੈਨੇਡਾ ਨੇ ਪਿਛਲੇ ਹਫ਼ਤੇ 5 ਜੂਨ ਦੇ ਦਰ ਫੈਸਲੇ ਲਈ ਆਪਣੇ ਵਿਚਾਰਾਂ ਦਾ ਇੱਕ ਸਾਰਵਜਨਿਕ ਕੀਤਾ ਸੀ, ਜਿਸ ਵਿੱਚ ਦਰਸਾਇਆ ਗਿਆ ਸੀ ਕਿ ਵਿਆਜ ਦਰਾਂ ਨੂੰ ਘਟਾਉਣ ਤੋਂ ਪਹਿਲਾਂ ਹੋਰ ਇੰਤਜ਼ਾਰ ਕਰਨ ਬਾਰੇ ਚਰਚਾ ਹੋਈ ਸੀ। ਬੈਂਕ ਆਫ ਕੈਨੇਡਾ ਨੂੰ ਖਾਸ ਤੌਰ ਦੇ ਉੱਤੇ ਮਹਿੰਗਾਈ ਦੇ ਮੁੱਖ ਮਾਪਾਂ ਵਿੱਚ ਹਾਲੀਆ ਕਮੀਆਂ ਤੋਂ ਹੌਸਲਾ ਮਿਲਿਆ, ਜੋ ਆਧਾਰਭੂਤ ਕੀਮਤ ਦਬਾਅ ਨੂੰ ਮਾਪਦੇ ਨੇ ਤੇ ਕੇਂਦਰੀ ਬੈਂਕ ਨੂੰ ਇੱਕ ਟਰੈਕ ਕਰਨ ਦੇ ਵਿੱਚ ਮਦਦ ਕਰਦੇ ਨੇ। ਮਹਿੰਗਾਈ ਅਗਲੇ ਸਮੇਂ ਤੱਕ ਕਿੱਥੇ ਜਾ ਸਕਦੀ ਹੈ। ਉਪਭੋਗਤਾਵਾਂ ਦੇ ਲਈ ਮਹਿੰਗਾਈ ਇੱਕ ਸੋਲ ਡਾਊਨ ਦਾ ਮਤਲਬ ਹੈ ਕਿ ਖਰੀਦਦਾਰੀ ਦੌਰਾਨ ਛੋਟੇ ਕੀਮਤ ਵਾਧੇ, ਜਿਵੇਂ ਕਿ ਕਰਿਆਨੇ ਦੇ ਸਟੋਰ ਤੇ ਅਪ੍ਰੈਲ ਦੇ ਵਿੱਚ ਕਰਿਆਨੇ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਸਾਲਾਨਾ ਆਧਾਰ ਤੇ 1.4% ਦੀ ਮੋਡਿਸਟ ਗਤੀ ਨਾਲ ਵਧੀਆਂ ਨੇ, ਜੋ ਉਪਭੋਗਤਾਵਾਂ ਦੇ ਦੋ ਅੰਕਾਂ ਦੇ ਭੋਜਨ ਮਹਿੰਗਾਈ ਤੋਂ ਕਾਫੀ ਘੱਟ ਸਨ। ਕਰਿਆਨੇ ਦੀਆਂ ਕੀਮਤਾਂ ਹਾਲੇ ਵੀ ਬਹੁਤ ਉੱਚੀਆਂ ਨੇ, ਇਸ ਵਿੱਚ ਕੋਈ ਸੰਦੇਹ ਨਹੀਂ ਹੈ, ਪਰ ਉਹ ਅਸਲ ਦੇ ਵਿੱਚ ਸਮੁੱਚੇ ਰੂਪ ਦੇ ਵਿੱਚ ਵਧਣ ਤੋਂ ਰੁਕ ਗਈਆਂ ਨੇ ਅਤੇ ਇਸ ਲਈ ਕਰਿਆਨੇ ਨੇ ਅਸਲ ਵਿੱਚ ਮਹਿੰਗਾਈ ਲਈ ਇੱਕ ਵੱਡੀ ਚੁਣੌਤੀ ਤੋਂ ਇੱਕ ਥੋੜੀ ਜਿਹੜੀ ਹੈ ਉਹ ਮਦਦਗਾਰ ਦੇ ਰੂਪ ਦੇ ਵਿੱਚ ਉਸ ਨੂੰ ਬਦਲਿਆ ਹੈ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਕੈਨੇਡਾ ਦੀ ਇਲੈਕਟ੍ਰਿਕ ਵਾਹਨ ਸਪਲਾਈ ਲੜੀ ਨੂੰ ਅਣਉਚਿਤ ਚੀਨੀ ਮੁਕਾਬਲੇ ਤੋਂ ਬਚਾਉਣ ਲਈ ਸੰਭਾਵੀ ਟੈਰਿਫਾਂ ਦੇ ਲਈ ਇੱਕ ਯੋਜਨਾ ਦਾ ਐਲਾਨ ਜਿਹੜਾ ਕਰਨ ਦੀ ਉਮੀਦ ਜਤਾਈ ਜਾ ਰਹੀ ਹੈ। ਕੈਨੇਡਾ ਦੇ ਵੱਲੋਂ ਨਵੇਂ ਟੈਰਿਫ ਲਗਾਉਣ ਤੋਂ ਪਹਿਲਾਂ ਕੈਨੇਡੀਅਨ ਇੰਟਰਨੈਸ਼ਨਲ ਟ੍ਰੇਡ ਟ੍ਰਿਬਿਊਨਲ ਦੁਆਰਾ ਇੱਕ ਐਂਟੀ ਸਬਸਿਡੀ ਜਾਂਚ ਜਿਹੜੀ ਹੈ ਉਹ ਪੂਰੀ ਕੀਤੀ ਜਾਣੀ ਚਾਹੀਦੀ ਹੈ। ਈਵੀ ਲਈ ਬੈਟਰੀਆਂ ਤੇ ਬੈਟਰੀ ਕੰਪੋਨੈਂਟਸ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਚੀਨ ਇੱਕ ਵੱਡਾ ਖਿਡਾਰੀ ਹੈ। ਕੈਨੇਡਾ ਨੇ ਪਿਛਲੇ 4 ਸਾਲਾਂ ਵਿੱਚ ਉਦਯੋਗਾਂ ਵਿੱਚ ਇੱਕ ਭਾਰੀ ਨਿਵੇਸ਼ ਕੀਤਾ ਹੈ। ਕੈਨੇਡਾ ਸਰਕਾਰ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਚੀਨ ਵਿੱਚ ਬਣੇ ਇਲੈਕਟ੍ਰਿਕ ਵਾਹਨਾਂ ਦੇ ਆਯਾਤ ਤੇ ਵਾਧੂ ਟੈਕਸ ਲਗਾਇਆ ਜਾਵੇ ਜਾਂ ਨਹੀਂ। ਉਪ ਪ੍ਰਧਾਨ ਮੰਤਰੀ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਕਿਹਾ ਕਿ ਈਵੀ ਸੈਕਟਰ ਦੇ ਵਿੱਚ ਚੀਨ ਦੀ ਕਾਰਗੁਜ਼ਾਰੀ ਦੀ ਪੜਚੋਲ ਕਰਨ ਲਈ 30 ਦਿਨਾਂ ਦਾ ਸਲਾਹ ਮਸ਼ਵਰਾ ਰੱਖਿਆ ਗਿਆ ਹੈ, ਜੋ ਕਿ 2 ਜੁਲਾਈ ਤੋਂ ਸ਼ੁਰੂ ਹੋਵੇਗਾ। ਉਹਨਾਂ ਕਿਹਾ ਕਿ ਸਲਾਹ ਮਸ਼ਵਰਾ ਸਰਕਾਰ ਨੂੰ ਚੀਨ ਪ੍ਰਤੀ ਰਿਸਪੌਂਸ ਤਿਆਰ ਕਰਨ ਦੇ ਵਿੱਚ ਮਦਦ ਕਰੇਗਾ। ਫਰੀਲੈਂਡ ਦਾ ਕਹਿਣਾ ਹੈ ਕਿ ਚੀਨ ਦੇ ਵੱਲੋਂ ਜਾਣਬੁੱਝ ਕੇ ਵਧਾਈ ਜਾ ਰਹੀ ਈਵੀ ਸਪਲਾਈ ਦੁਨੀਆ ਭਰ ਦੇ ਨਿਰਮਾਤਾਵਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਫਰੀਲੈਂਡ ਨੇ ਕਿਹਾ ਕਿ ਚੀਨ ਦੀ ਇਲੈਕਟ੍ਰਿਕ ਵਾਹਨਾਂ ਦੀ ਸਪਲਾਈ ਚੀਨੀ ਬਾਜ਼ਾਰ ਦੇ ਵਿੱਚ ਜਜ਼ਬ ਨਹੀਂ ਹੋ ਰਹੀ ਹੈ ਤੇ ਵਿਦੇਸ਼ਾਂ ਵਿੱਚ ਭੇਜੀ ਜਾ ਰਹੀ ਹੈ, ਜੋ ਕਿ ਦੁਨੀਆ ਭਰ ਦੇ ਈਵੀ ਨਿਰਮਾਤਾਵਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਉਹਨਾਂ ਅਜਿਹਾ ਕੋਈ ਸੰਕੇਤ ਨਹੀਂ ਦਿੱਤਾ ਕਿ ਕੈਨੇਡਾ ਰਿਸਪੌਂਡ ਕੀ ਕਰੇਗਾ। ਉਹਨਾਂ ਨੇ ਸਿਰਫ ਇਹ ਕਿਹਾ ਹੈ ਕਿ ਉਹ ਸਲਾਹ ਮਸ਼ਵਰੇ ਦੀ ਮਿਆਦ ਪੂਰੀ ਹੋਣ ਤੱਕ ਚੀਨ ਦੇ ਵਿਰੁੱਧ ਸੰਭਾਵਿਤ ਵਪਾਰਕ ਉਪਾਵਾਂ ਦਾ ਐਲਾਨ ਕਰਨ ਦੀ ਉਡੀਕ ਕਰਨਗੇ। ਫਰੀਲੈਂਡ ਨੇ ਕਿਹਾ ਕਿ ਅਸੀਂ ਇਸ ਸਮੇਂ ਅਜਿਹੀ ਦੁਨੀਆ ਦੇ ਵਿੱਚ ਰਹਿ ਰਹੇ ਹਾਂ ਜਿੱਥੇ ਚੀਨ ਵਿਸ਼ਵ ਆਰਥਿਕ ਪ੍ਰਣਾਲੀ ਦਾ ਫਾਇਦਾ ਚੁੱਕ ਰਿਹਾ ਹੈ। ਅਸੀਂ ਜਾਣਦੇ ਹਾਂ ਕਿ ਸਾਨੂੰ ਆਪਣੇ ਰਾਸ਼ਟਰੀ ਹਿੱਤਾਂ ਦੀ ਰੱਖਿਆ ਕਰਨ ਦੀ ਜ਼ਰੂਰਤ ਹੈ ਤੇ ਅਸੀਂ ਕਰਾਂਗੇ। ਸਲਾਹ ਮਸ਼ਵਰੇ ਦੌਰਾਨ ਇਸ ਪਹਿਲੂ ਦੀ ਘੋਖ ਕੀਤੀ ਜਾਏਗੀ ਕਿ ਕਿਹੜੀ ਚੀਜ਼ ਚੀਨ ਦੇ ਈਵੀ ਨਿਰਯਾਤ ਨੂੰ ਹੁਲਾਰਾ ਦੇ ਰਹੀ ਹੈ, ਜਿਸ ਵਿੱਚ ਅਣਉਚਿਤ ਮਾਰਕੀਟ ਅਭਿਆਸ ਵੀ ਸ਼ਾਮਿਲ ਹੈ। ਇਸ ਤੋਂ ਇਲਾਵਾ ਲੇਬਰ ਤੇ ਵਾਤਾਵਰਣ ਸੰਬੰਧੀ ਮਿਆਰਾਂ ਦੀ ਵੀ ਪੜਤਾਲ ਕੀਤੀ ਜਾਏਗੀ। ਫਰੀਲੈਂਡ ਨੇ ਇਹ ਵੀ ਕਿਹਾ ਕਿ ਸਲਾਹ ਮਸ਼ਵਰੇ ਸਾਈਬਰ ਸੁਰੱਖਿਆ ਤੇ ਡੇਟਾ ਸੁਰੱਖਿਆ ਲਈ ਸੰਭਾਵਿਤ ਖਤਰਿਆਂ ਨੂੰ ਵੀ ਵਾਚਣਗੇ ਤੇ ਸੰਭਾਵਿਤ ਵਿਦੇਸ਼ੀ ਨਿਵੇਸ਼ ਪਾਬੰਦੀਆਂ ਤੇ ਵੀ ਵਿਚਾਰ ਕਰਨਗੇ। ਹਾਲਾਂਕਿ ਚੀਨ ਕੈਨੇਡੀਅਨ ਮਾਰਕੀਟ ਵਿੱਚ ਕਾਰਾਂ ਦਾ ਇੱਕ ਵੱਡਾ ਸਪਲਾਇਰ ਨਹੀਂ ਹੈ, ਪਰ ਇਹ ਈਵੀ ਲਈ ਬੈਟਰੀਆਂ ਤੇ ਬੈਟਰੀ ਕੰਪੋਨੈਂਟਸ ਦੇ ਵਿੱਚ ਕੈਨੇਡਾ ਲਈ ਇੱਕ ਵੱਡਾ ਪਲੇਅਰ ਹੈ ਤੇ ਇਹਨਾਂ ਉਦਯੋਗਾਂ ਵਿੱਚ ਕੈਨੇਡਾ ਨੇ ਪਿਛਲੇ 4 ਸਾਲਾਂ ਵਿੱਚ ਭਾਰੀ ਨਿਵੇਸ਼ ਕੀਤਾ ਹੈ। 2021 ਵਿੱਚ ਵਿਸ਼ਵ ਪੱਧਰ ਤੇ ਇਲੈਕਟ੍ਰਿਕ ਵਾਹਨਾਂ ਦੇ ਲਈ ਸਾਰੀਆਂ ਲੀਥੀਅਮ ਆਇਨ ਬੈਟਰੀਆਂ ਦਾ ਲਗਭਗ 80% ਚੀਨ ਤੋਂ ਆਇਆ ਸੀ ਤੇ ਕੌਮਾਂਤਰੀ ਊਰਜਾ ਏਜੰਸੀ ਦਾ ਕਹਿਣਾ ਹੈ ਕਿ ਵਿਸ਼ਵ ਵਿਆਪੀ ਈਵੀ ਵਿਕਰੀ ਦਾ ਲਗਭਗ 60% ਹੁਣ ਚੀਨ ਦੁਆਰਾ ਬਣਾਇਆ ਗਿਆ ਹੈ। ਦਾਅਵਾ ਹੈ ਕਿ ਚੀਨ ਨੇ ਆਪਣੇ ਈਵੀ ਉਦਯੋਗ ਨੂੰ ਅਣਉਚਿਤ ਸਬਸਿਡੀਆਂ ਦੇ ਰਾਹੀਂ ਉਤਸ਼ਾਹਿਤ ਕੀਤਾ ਹੈ, ਜਿਸ ਕਾਰਨ ਯੂਰਪ ਅਤੇ ਅਮਰੀਕਾ ਦੋਵਾਂ ਨੇ ਇਸ ਸਪਰਿੰਗ ਸੀਜ਼ਨ ਚੀਨ ਉੱਪਰ ਵਧੇਰੇ ਆਯਾਤ ਟੈਰਿਫ ਦੀ ਯੋਜਨਾ ਦਾ ਐਲਾਨ ਕੀਤਾ ਸੀ। ਵੈਸੇ ਚੀਨ ਅਤੇ ਯੂਰਪੀਅਨ ਯੂਨੀਅਨ ਇਸ ਮੁੱਦੇ ਤੇ ਗੱਲਬਾਤ ਲਈ ਸਹਿਮਤ ਹਨ ਤੇ ਹੋ ਸਕਦੇ ਨੇ ਕਿ ਉਹਨਾਂ ਦੀ ਆਪਸੀ ਸਥਿਤੀ ਬਦਲ ਜਾਵੇ। 12 ਜੂਨ ਨੂੰ ਜਦੋਂ ਯੂਰਪੀਅਨ ਕਮਿਸ਼ਨ ਨੇ ਆਰਜ਼ੀ ਟੈਰਿਫ ਐਲਾਨੇ ਸਨ, ਤਾਂ ਕੈਨੇਡਾ ਦੀ ਵਪਾਰ ਮੰਤਰੀ ਮੈਰੀ ਇੰਗ ਨੇ ਪਾਰਲੀਮੈਂਟ ਹਿੱਲ ਵਿੱਚ ਜਾਣਕਾਰੀ ਇਹ ਦਿੱਤੀ ਸੀ ਕਿ ਕੈਨੇਡਾ ਆਪਣੀ ਖੁਦ ਦੀ ਯੋਜਨਾ ਤੇ ਕੰਮ ਕਰ ਰਿਹਾ ਹੈ। 2020 ਤੋਂ ਕੈਨੇਡਾ 13 ਇਲੈਕਟ੍ਰਿਕ ਵਾਹਨ, ਬੈਟਰੀ ਤੇ ਬੈਟਰੀ ਕੰਪੋਨੈਂਟਸ ਨਿਰਮਾਣ ਪ੍ਰੋਜੈਕਟਾਂ ਲਈ $46 ਬਿਲੀਅਨ ਤੋਂ ਵੱਧ ਨਿਵੇਸ਼ ਆਕਰਸ਼ਿਤ ਕਰ ਚੁੱਕਾ ਹੈ। ਬਦਲੇ ਵਿੱਚ ਫੈਡਰਲ ਸਰਕਾਰ ਤੇ ਸੂਬਾ ਸਰਕਾਰਾਂ ਨੇ ਸਾਂਝੇ ਤੌਰ ਤੇ $53 ਬਿਲੀਅਨ ਤੱਕ ਦਾ ਵਾਅਦਾ ਕੀਤਾ, ਜਿਸ ਵਿੱਚ ਟੈਕਸ ਕ੍ਰੈਡਿਟ, ਉਤਪਾਦਨ ਸਬਸਿਡੀਆਂ ਤੇ ਪੂੰਜੀ ਨਿਵੇਸ਼ ਸ਼ਾਮਿਲ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਸਸਕਾਟੂਨ ਦੇ ਵਿੱਚ ਗ੍ਰੇਡ 8 ਤੇ ਅੰਡਰ ਰਾਈਡਿੰਗ ਪਬਲਿਕ ਟ੍ਰਾਂਜ਼ਿਟ ਦੇ ਵਿੱਚ ਬੱਚਿਆਂ ਦੇ ਲਈ ਮੁਫਤ ਬਾਲ ਕਿਰਾਇਆ ਸਤੰਬਰ ਦੇ ਵਿੱਚ ਆ ਸਕਦਾ ਹੈ। ਸਿਟੀ ਕੌਂਸਲ ਦੀ ਮੀਟਿੰਗ ਦਾ ਉਦੇਸ਼ ਟੇਬਲ ਤੇ ਕਈ ਵਿਕਲਪਾਂ ਦੇ ਨਾਲ ਇਸ ਮੁਫਤ ਕਿਰਾਏ ਦੀ ਪ੍ਰਣਾਲੀ ਨੂੰ ਕਿਵੇਂ ਲਾਗੂ ਕਰਨਾ ਹੈ ਬਾਰੇ ਚਰਚਾ ਹੋਈ। ਸਿਟੀ ਦੀ ਮੌਜੂਦਾ ਪਹੁੰਚ ਦੇ ਵਿੱਚ 5 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਮੁਫਤ ਕਿਰਾਇਆ, ਕਿੰਡਰਗਾਰਟਨ ਤੇ ਗ੍ਰੇਡ 8 ਦੇ ਵਿਚਕਾਰ ਦੇ ਬੱਚਿਆਂ ਲਈ $2.25 ਤੇ ਹਾਈ ਸਕੂਲ ਦੇ ਵਿਦਿਆਰਥੀਆਂ ਦੇ ਲਈ $2.75 ਦਾ ਚਾਰਜ ਹੈ। ਸਿਟੀ ਪ੍ਰਸ਼ਾਸਨ ਦੀ ਰਿਪੋਰਟ ਦੇ ਮੁਤਾਬਕ ਮੁਫਤ ਕਿਰਾਇਆ ਗ੍ਰੇਡ 8 ਤੱਕ ਦੇ ਇਸ ਦੇ ਵਿੱਚ ਸ਼ਾਮਿਲ ਬੱਚਿਆਂ ਦੇ ਲਈ ਲਾਗੂ ਹੋਣਾ ਚਾਹੀਦਾ ਹੈ, ਜੋ ਐਲੀਮੈਂਟਰੀ ਸਕੂਲਾਂ ਦੇ ਸਾਰੇ ਬੱਚਿਆਂ ਨੂੰ ਯੋਗ ਬਣਾਉਂਦਾ ਹੈ। ਜੇਕਰ ਸਿਫਾਰਿਸ਼ਾਂ ਪਾਸ ਹੋ ਜਾਂਦੀਆਂ ਨੇ ਤਾਂ ਸਸਕਾਟੂਨ ਟ੍ਰਾਂਜ਼ਿਟ ਜਿਹੜੀ ਹੈ ਉਹ 1 ਸਤੰਬਰ ਨੂੰ ਲਾਂਚ ਹੋਣ ਤੱਕ ਪ੍ਰੋਗਰਾਮ ਨੂੰ ਅੱਗੇ ਵਧਾਉਣ ਲਈ ਇੱਕ ਮੁਹਿੰਮ ਚਲਾਏਗਾ। ਸਸਕਾਟੂਨ ਦੇ ਵਿੱਚ ਬੱਚਿਆਂ ਲਈ ਮੁਫਤ ਸ਼ਹਿਰੀ ਬੱਸ ਕਿਰਾਏ ਦੇ ਸਬੰਧ ਵਿੱਚ ਚਰਚਾ ਹੋ ਰਹੀ ਹੈ ਤੇ ਇਹ ਸਤੰਬਰ ਤੱਕ ਲਾਗੂ ਹੋ ਸਕਦਾ ਹੈ। ਇਸ ਖਬਰ ਨੇ ਬਹੁਤ ਸਾਰੇ ਉਪਭੋਗਤਾਵਾਂ ਤੇ ਸ਼ਹਿਰੀ ਵਾਸੀਆਂ ਦੇ ਵਿਚਾਰਾਂ ਨੂੰ ਆਪਣੇ ਵੱਲ ਆਕਰਸ਼ਿਤ ਕੀਤਾ ਹੈ। ਮੁਫਤ ਬੱਸ ਸੇਵਾਵਾਂ ਨੂੰ ਲਾਗੂ ਕਰਨ ਦੇ ਫੈਸਲੇ ਦੇ ਪਿੱਛੇ ਕਈ ਮਕਸਦ ਨੇ, ਜਿਨ੍ਹਾਂ ਵਿੱਚ ਪਰਿਵਾਰਾਂ ਦੀ ਮਦਦ, ਵਾਤਾਵਰਣ ਸੁਰੱਖਿਆ ਤੇ ਸਥਾਈ ਆਵਾਜਾਈ ਸਿਸਟਮ ਦਾ ਉੱਨਤੀਕਰਨ ਦਾ ਯਤਨ ਵੀ ਸ਼ਾਮਿਲ ਹੈ। ਬੱਚਿਆਂ ਲਈ ਮੁਫਤ ਬੱਸ ਸੇਵਾਵਾਂ ਲਿਆਉਣ ਦਾ ਸਭ ਤੋਂ ਵੱਡਾ ਮਕਸਦ ਪਰਿਵਾਰਾਂ ਦੀ ਵਿੱਤੀ ਮਦਦ ਕਰਨਾ ਹੈ। ਮਾਤਾ-ਪਿਤਾ ਤੇ ਸੰਬੰਧਿਤ ਪਰਿਵਾਰਾਂ ਲਈ ਬੱਸ ਕਿਰਾਏ ਦੀ ਰਾਹਤ ਕਾਫੀ ਲਾਭਕਾਰੀ ਸਾਬਤ ਹੋ ਸਕਦੀ ਹੈ। ਇਹ ਉਦਮ ਬੱਚਿਆਂ ਦੇ ਸਿੱਖਿਆ ਸੰਬੰਧੀ ਅਤੇ ਸਮਾਜਿਕ ਸਰਗਰਮੀਆਂ ਦੇ ਵਿੱਚ ਭਾਗੀਦਾਰੀ ਨੂੰ ਉਤਸ਼ਾਹਿਤ ਕਰੇਗਾ, ਕਿਉਂਕਿ ਬੱਸ ਦੇ ਕਿਰਾਏ ਦੇ ਬਗੈਰ ਯਾਤਰਾ ਬੱਚਿਆਂ ਲਈ ਆਸਾਨ ਹੋ ਜਾਏਗੀ। ਦੂਜਾ, ਇਹ ਉਦਮ ਵਾਤਾਵਰਣ ਦੀ ਸੁਰੱਖਿਆ ਲਈ ਵੀ ਇੱਕ ਵੱਡਾ ਕਦਮ ਹੈ। ਜਦੋਂ ਬੱਚੇ ਬੱਸਾਂ ਵਿੱਚ ਯਾਤਰਾ ਕਰਨਗੇ ਤਾਂ ਕਾਰਾਂ ਦੀ ਵਰਤੋਂ ਵੀ ਜਿਹੜੀ ਹੈ ਘਟੇਗੀ, ਜਿਸ ਨਾਲ ਵਾਤਾਵਰਣ ਵਿੱਚ ਕਾਰਬਨ ਉਤਸਰਜਨ ਦੇ ਵਿੱਚ ਵੀ ਕਮੀ ਆਵੇਗੀ। ਇਹ ਪਰਿਵਰਤਨ ਲਈ ਇੱਕ ਸਕਾਰਾਤਮਕ ਪਲ ਹੈ, ਜੋ ਸਸਕਾਟੂਨ ਸ਼ਹਿਰ ਦੀ ਹਵਾ ਦੀ ਗੁਣਵੱਤਾ ਵਿੱਚ ਸੁਧਾਰ ਕਰਨ ਦੇ ਵਿੱਚ ਵੀ ਸਹਾਇਕ ਹੋਵੇਗਾ। ਮੁਫਤ ਬੱਸ ਸੇਵਾਵਾਂ ਦੀ ਸ਼ੁਰੂਆਤ ਨਾਲ ਸਥਾਨਕ ਆਵਾਜਾਈ ਸਿਸਟਮ ਨੂੰ ਵੀ ਮਜ਼ਬੂਤੀ ਮਿਲੇਗੀ। ਬੱਸ ਸੇਵਾਵਾਂ ਦੇ ਪ੍ਰਚਾਰ ਦੇ ਨਾਲ ਜ਼ਿਆਦਾ ਲੋਕ ਇਹ ਸੇਵਾਵਾਂ ਵਰਤਣਗੇ, ਜਿਸ ਨਾਲ ਆਵਾਜਾਈ ਦੇ ਬਿਜ਼ਨਸ ਮਾਡਲ ਨੂੰ ਵੀ ਫਾਇਦਾ ਹੋਵੇਗਾ। ਇਸ ਨਾਲ ਬੱਸ ਸੇਵਾਵਾਂ ਵਿੱਚ ਨਵੇਂ ਸੁਧਾਰ ਆ ਸਕਦੇ ਨੇ, ਜਿਵੇਂ ਕਿ ਨਵੀਆਂ ਬੱਸਾਂ ਦੀ ਸ਼ੁਰੂਆਤ, ਬਹੁਤੇ ਸਫ਼ਰ ਰੂਟ ਅਤੇ ਵਧੀਆ ਸੇਵਾ ਸਮਾਂ। ਸਸਕਾਟੂਨ ਸ਼ਹਿਰੀ ਕੌਂਸਲ ਇਸ ਮੁੱਦੇ ਤੇ ਗੰਭੀਰ ਹੈ। ਕੌਂਸਲ ਦੇ ਮੈਂਬਰਾਂ ਨੇ ਕਈ ਵਾਰ ਸੰਬੰਧਿਤ ਬਹਿਸਾਂ ਕੀਤੀਆਂ ਤੇ ਲੋਕਾਂ ਦੇ ਵਿਚਾਰ ਵੀ ਜਾਣੇ। ਕੌਂਸਲ ਦੇ ਮੈਂਬਰਾਂ ਦੇ ਵਿਚਾਰ ਜਿਹੜੇ ਨੇ ਉਹ ਕਾਫੀ ਅਹਿਮ ਨੇ ਅਤੇ ਇਹ ਮਾਤਾ-ਪਿਤਾ ਤੇ ਬੱਚਿਆਂ ਲਈ ਇੱਕ ਵੱਡੀ ਸਹੂਲਤ ਹੋਵੇਗੀ। ਸੈਸਕਾਟੂਨ ਦੇ ਵਾਸੀਆਂ ਨੇ ਇਸ ਖਬਰ ਨੂੰ ਖੂਬਸੂਰਤੀ ਨਾਲ welcome ਕਿਹਾ ਹੈ। ਬਹੁਤ ਸਾਰੇ ਮਾਤਾ-ਪਿਤਾ ਤੇ ਜਿਹੜੇ ਅਧਿਆਪਕ ਨੇ ਇਸ ਦੀ ਕਾਫੀ ਜ਼ਿਆਦਾ ਹਮਾਇਤ ਕਰਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਬੱਸ ਕਿਰਾਏ ਦੀ ਬਚਤ ਨਾਲ ਉਹ ਹੋਰ ਵੀ ਮਹੱਤਵਪੂਰਨ ਗਤੀਵਿਧੀਆਂ ਦੇ ਵਿੱਚ ਪੈਸੇ ਲਗਾ ਸਕਣਗੇ। ਇਸ ਨਾਲ ਬੱਚਿਆਂ ਦੇ ਸਮਾਜਿਕ ਵਿਕਾਸ ਵਿੱਚ ਵੀ ਯੋਗਦਾਨ ਪਵੇਗਾ, ਕਿਉਂਕਿ ਉਹ ਸਹਿਜਤਾ ਦੇ ਨਾਲ ਆਪਣੇ ਸਾਥੀਆਂ ਨਾਲ ਮਿਲ ਸਕਣਗੇ ਤੇ ਹੋਰ ਵੱਖ-ਵੱਖ ਸਮਾਜਿਕ ਸੇਵਾਵਾਂ ਦਾ ਲਾਹਾ ਲੈ ਸਕਣਗੇ। ਹਾਲਾਂਕਿ ਇਸ ਉੱਦਮ ਦੇ ਕਈ ਲਾਭ ਹਨ, ਪਰ ਇਸ ਨਾਲ ਕੁਝ ਚੁਣੌਤੀਆਂ ਵੀ ਜੁੜੀਆਂ ਹੋ ਸਕਦੀਆਂ ਨੇ। ਬੱਸ ਸੇਵਾਵਾਂ ਲਈ ਵਿੱਤੀ ਯੋਗਦਾਨ ਦੀ ਲੋੜ ਪਵੇਗੀ, ਜਿਸ ਨੂੰ ਪੂਰਾ ਕਰਨ ਲਈ ਸ਼ਹਿਰ ਨੂੰ ਹੋਰ ਵਿੱਤੀ ਸਰੋਤ ਲੱਭਣੇ ਪੈਣਗੇ। ਇਸ ਨਾਲ ਸੈਸਕਾਟੂਨ ਸ਼ਹਿਰ ਦੇ ਬਜਟ ਤੇ ਭਾਰ ਪੈ ਸਕਦਾ ਹੈ। ਸਿਟੀ ਦੀ ਮੁੱਖ ਪਹੁੰਚ ਵਿੱਚ 5 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਮੁਫਤ ਕਿਰਾਇਆ, ਕਿੰਡਰਗਾਰਟਨ ਤੇ ਗ੍ਰੇਡ 8 ਦੇ ਵਿਚਕਾਰ ਦੇ ਬੱਚਿਆਂ ਲਈ $2.25 ਤੇ ਹਾਈ ਸਕੂਲ ਦੇ ਵਿਦਿਆਰਥੀਆਂ ਦੇ ਲਈ $2.75 ਦਾ ਚਾਰਜ ਹੈ। ਸਿਟੀ ਪ੍ਰਸ਼ਾਸਨ ਨੇ ਰਿਪੋਰਟ ਦੇ ਵਿੱਚ ਸਿਫਾਰਸ਼ ਕੀਤੀ ਹੈ ਤੇ ਮੁਫਤ ਕਿਰਾਇਆ ਗ੍ਰੇਡ 8 ਤੱਕ ਦੇ ਵਿੱਚ ਸ਼ਾਮਿਲ ਬੱਚਿਆਂ ਲਈ ਲਾਗੂ ਹੋਣਾ ਚਾਹੀਦਾ ਹੈ, ਜੋ ਐਲੀਮੈਂਟਰੀ ਸਕੂਲਾਂ ਦੇ ਸਾਰੇ ਬੱਚਿਆਂ ਨੂੰ ਯੋਗ ਬਣਾਉਂਦਾ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਟਰਾਂਸਲਿੰਕ ਨੇ ਸੋਮਵਾਰ ਨੂੰ ਆਪਣੀ ਸੇਵਾ ਦੇ ਵਿੱਚ ਬਦਲਾਅ ਦਾ ਐਲਾਨ ਕਰ ਦਿੱਤਾ ਹੈ, ਜਿਸ ਦਾ ਮਤਲਬ ਹੈ ਕਿ ਗਰਮੀ ਦੀਆਂ ਪ੍ਰਸਿੱਧ ਮੰਜ਼ਿਲਾਂ ਤੱਕ ਬਿਹਤਰ ਪਹੁੰਚ ਦੀ ਪੇਸ਼ਕਸ਼ ਕਰਨਾ। ਸਰਵਿਸ ਸ਼ਾਮਿਲ ਕੀਤੀ ਗਈ ਹੈ ਤੇ Stanley Park, English Bay, White Pine Beach ਤੇ ਵਾਈਟ ਰੌਕ ਵਰਗੀਆਂ ਥਾਵਾਂ ਲਈ 11 ਰੂਟਾਂ ਦੇ ਨਾਲ ਉਡੀਕ ਸਮਾਂ ਛੋਟਾ ਕਰ ਦਿੱਤਾ ਗਿਆ ਹੈ। ਸ਼ੁੱਕਰਵਾਰ 28 ਜੂਨ ਨੂੰ ਟਰਾਂਸਲਿੰਕ ਦਾ ਕਹਿਣਾ ਹੈ ਕਿ ਉਸ ਦੀ ਬਾਈਕ ਬੱਸ ਦੀ ਵਧੀ ਹੋਈ ਸਮਰੱਥਾ ਦੇ ਨਾਲ ਵਾਪਸ ਆਵੇਗੀ। ਵਿਸ਼ੇਸ਼ ਤੌਰ ਤੇ ਲੈਬ ਬੱਸ ਹੁਣ ਸਾਈਕਲ ਸਵਾਰਾਂ ਨੂੰ ਜਿਹੜੀ ਬ੍ਰਿਜਪੋਰਟ ਤੇ ਟਵਾਸਨ ਫੈਰੀ ਟਰਮੀਨਲਾਂ ਤੱਕ ਉਹਨਾਂ ਦੇ ਜਹਾਜ਼ਾਂ ਦੇ ਨਾਲ ਜੋੜਨ ਦੇ ਵਿੱਚ ਮਦਦ ਕਰਨ ਲਈ 10 ਸਾਈਕਲਾਂ ਤੱਕ ਦੀ ਜਗ੍ਹਾ ਹੈ। ਬਾਈਕ ਬੱਸ ਸ਼ੁੱਕਰਵਾਰ, ਸ਼ਨੀਵਾਰ ਤੇ ਛੁੱਟੀ ਵਾਲੇ ਦਿਨ ਸਵੇਰੇ 8 ਵਜੇ ਤੋਂ ਰਾਤ 11 ਵਜੇ ਤੱਕ ਸੇਵਾ ਦੇ ਵਿੱਚ ਹਾਜ਼ਰ ਰਹੇਗੀ। ਮਜ਼ਦੂਰ ਦਿਵਸ ਤੱਕ ਇਹ BC ferry ਜਹਾਜ਼ਾਂ ਦੇ ਨਾਲ ਇਕਸਾਰ ਹੋਣ ਲਈ ਹਰ ਘੰਟੇ ਰਵਾਨਾ ਹੋਵੇਗੀ। ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅਨੁਮਾਨਾਂ ਦੇ ਅਨੁਸਾਰ ਦੇਸ਼ ਦੀ ਆਬਾਦੀ 2073 ਤੱਕ 63 ਮਿਲੀਅਨ ਤੱਕ ਪਹੁੰਚ ਸਕਦੀ ਹੈ, ਜਿਸ ਦੇ ਵਿੱਚ 85 ਜਾਂ ਇਸ ਤੋਂ ਵੱਧ ਉਮਰ ਦੇ ਲੋਕਾਂ ਦੀ ਗਿਣਤੀ 3 ਗੁਣਾ ਹੋ ਜਾਵੇਗੀ। ਏਜੰਸੀ ਦਾ ਕਹਿਣਾ ਹੈ ਕਿ ਪ੍ਰਵਾਸ ਸਾਰੇ ਦੇਸ਼ਾਂ ਦੇ ਵਿੱਚ ਆਬਾਦੀ ਦੇ ਵਾਧੇ ਦਾ ਮੁੱਖ ਚਾਲਕ ਹੋਵੇਗਾ, ਜਦੋਂ ਕਿ ਕੁਦਰਤੀ ਵਿਕਾਸ ਸਿਰਫ ਇੱਕ ਮਾਮੂਲੀ ਭੂਮਿਕਾ ਨਿਭਾਉਂਦਾ ਹੈ, ਕਿਉਂਕਿ ਆਬਾਦੀ ਦੀ ਉਮਰ ਦੇ ਉੱਤੇ ਜਨਨ ਦਰ ਜਿਹੜੀ ਹੈ ਉਹ ਘੱਟ ਰਹਿੰਦੀ ਹੈ। ਇਹਨਾਂ ਦਾ ਕਹਿਣਾ ਹੈ ਕਿ ਆਬਾਦੀ 2023 ਦੇ ਵਿੱਚ ਲਗਭਗ 40 ਮਿਲੀਅਨ ਤੋਂ ਵੱਧ ਕੇ ਅਗਲੇ ਅੱਧੀ ਸਦੀ ਦੇ ਵਿੱਚ 47 ਮਿਲੀਅਨ ਤੱਕ ਪਹੁੰਚ ਜਾਵੇਗੀ, ਜਿਸ ਦੇ ਵਿੱਚ 63 ਮਿਲੀਅਨ ਮੱਧਮ ਵਿਕਾਸ ਦੀ ਭਵਿੱਖਬਾਣੀ ਹੈ। 85 ਸਾਲ ਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਦੀ ਆਬਾਦੀ 2023 ਦੇ ਵਿੱਚ 8,96,600 ਤੋਂ ਵੱਧ ਕੇ 2073 ਤੱਕ 4.3 ਮਿਲੀਅਨ ਦੇ ਵਿਚਕਾਰ ਹੋ ਜਾਵੇਗੀ। ਏਜੰਸੀ ਨੇ ਇਹ ਵੀ ਭਵਿੱਖਬਾਣੀ ਕੀਤੀ ਹੈ ਕਿ ਨਿਊ ਫਾਊਂਡਲੈਂਡ ਤੇ ਲੈਬਰਾਡੋਰ, ਨੋਵਾ ਸਕੋਸ਼ੀਆ, ਨਿਊ ਬ੍ਰੰਸਵਿਕ ਤੇ ਕਿਊਬਿਕ ਦੀ ਆਬਾਦੀ 2048 ਤੱਕ ਕੈਨੇਡਾ ਦੀ ਕੁੱਲ ਆਬਾਦੀ ਦੇ ਅਨੁਪਾਤ ਵਜੋਂ ਘਟੇਗੀ। ਹਰ ਤਸਵੀਰ ਜਿਹੜੀ ਹੈ, ਉਸ ਦੇ ਮੁਤਾਬਕ ਸਸਕੈਚੁਆਨ, ਅਲਬਰਟਾ ਤੇ BC ਨੂੰ ਦੇਸ਼ ਦੀ ਆਬਾਦੀ ਵਿੱਚ ਆਪਣਾ ਹਿੱਸਾ ਵਧਾਉਣ ਦੀ ਭਵਿੱਖਬਾਣੀ ਕਰਦਾ ਹੈ। ਫਾਸਟ ਫੂਡ ਤੋਂ ਲੈ ਕੇ ਕੰਸਟਰਕਸ਼ਨ ਤੱਕ ਅਸਥਾਈ ਵਿਦੇਸ਼ੀ ਕਾਮਿਆਂ ਦੀ ਮੰਗ ਦੇ ਵਿੱਚ ਵਾਧਾ ਹੋਇਆ ਹੈ। ਮਾਹਰਾਂ ਦੇ ਮੁਤਾਬਕ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਦੁਆਰਾ ਮਨਜ਼ੂਰੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਵਧਦੀਆਂ ਨੇ। ਪ੍ਰੋਗਰਾਮ ਨੂੰ ਆਖਰੀ ਉਪਾਅ ਵਜੋਂ ਰੋਜ਼ਗਾਰਦਾਤਾਵਾਂ ਨੂੰ ਥੋੜੇ ਸਮੇਂ ਲਈ ਰਾਹਤ ਪ੍ਰਦਾਨ ਕਰਨ ਦੇ ਲਈ ਤਿਆਰ ਕੀਤਾ ਗਿਆ ਹੈ, ਪਰ ਵਿਆਪਕ ਆਰਥਿਕਤਾ ਦੇ ਉੱਤੇ ਕਮਜ਼ੋਰ ਸਥਿਤੀ ਲਈ ਇਸ ਦੇ ਸੰਭਾਵੀ ਦਸਤਕ ਦੇ ਪ੍ਰਭਾਵਾਂ ਲਈ ਜਾਂਚ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਕਰਮਚਾਰੀਆਂ ਨੂੰ ਰੱਖ ਸਕਦੇ ਨੇ। ਪ੍ਰੋਗਰਾਮ ਦਾ ਵਾਧਾ ਮਹਾਮਾਰੀ ਤੋਂ ਬਾਅਦ ਮਜ਼ਦੂਰਾਂ ਦੀ ਘਾਟ ਵਾਲੇ ਕਾਰੋਬਾਰਾਂ ਦੀ ਮਦਦ ਲਈ ਸਰਕਾਰ ਦੁਆਰਾ ਭਰਤੀ ਦੀਆਂ ਪਾਬੰਦੀਆਂ ਨੂੰ ਢਿੱਲਾ ਕਰਨ ਦੇ ਨਾਲ ਮੇਲ ਖਾਂਦਾ ਹੈ। ਪਿਛਲੇ ਸਾਲ ਰੋਜ਼ਗਾਰਦਾਤਾਵਾਂ ਨੂੰ 2,39,646 ਅਸਥਾਈ ਵਿਦੇਸ਼ੀ ਕਾਮਿਆਂ ਨੂੰ ਕੰਮ ਤੇ ਰੱਖਣ ਦੀ ਆਗਿਆ ਮਿਲੀ। ਇਹ ਰਜਾਇਨਾ ਦੀ ਆਬਾਦੀ ਜਿੰਨੀ ਗਿਣਤੀ ਹੈ। Employment and Social Development Canada ਵੱਲੋਂ ਪ੍ਰਕਾਸ਼ਿਤ ਅੰਕੜਿਆਂ ਅਨੁਸਾਰ 2018 ਦੇ ਵਿੱਚ ਇਹ ਗਿਣਤੀ 1,08,000 ਦੇ ਕਰੀਬ ਹੋ ਚੁੱਕੀ ਸੀ। ਅੰਕੜੇ ਦਰਸਾਉਂਦੇ ਨੇ ਕਿ ਟੈਂਪਰੇਰੀ ਫੋਰਨ ਵਰਕਰਜ਼ ਪ੍ਰੋਗਰਾਮ ਦੇ ਤਹਿਤ ਖੇਤੀ ਤੇ ਗ੍ਰੀਨ ਹਾਊਸ ਵਰਕਰਾਂ ਦੀ ਸਭ ਤੋਂ ਵੱਧ ਡਿਮਾਂਡ ਹੈ, ਪਰ ਹੋਰ ਸੈਕਟਰਾਂ ਦੇ ਵਿੱਚ ਮੰਗ ਵੀ ਲਗਾਤਾਰ ਵੱਧ ਰਹੀ ਹੈ। ਫਾਸਟ ਫੂਡ ਚੇਨਾਂ ਅਤੇ ਰੈਸਟੋਰੈਂਟ ਅਸਥਾਈ ਵਿਦੇਸ਼ੀ ਕਾਮਿਆਂ ਦੀ ਮੰਗ ਦਾ ਇੱਕ ਵੱਡਾ ਸਰੋਤ ਹਨ। ਖੇਤੀ ਤੇ ਗ੍ਰੀਨ ਹਾਊਸ ਵਰਕਰਾਂ ਤੋਂ ਬਾਅਦ ਪਿਛਲੇ ਸਾਲ ਸਭ ਤੋਂ ਵੱਧ ਪ੍ਰਵਾਨਗੀਆਂ ਵਾਲੀਆਂ ਨੌਕਰੀਆਂ cook, food service supervisor, food counter attendant ਅਤੇ ਰਸੋਈ ਸਹਾਇਕ ਦੀਆਂ ਸਨ। ਫੂਡ ਕਾਊਂਟਰ ਅਟੈਂਡੈਂਟ ਦੀ ਗਿਣਤੀ 2018 ਦੇ ਵਿੱਚ 170 ਤੋਂ ਵੱਧ ਕੇ 2023 ਦੇ ਵਿੱਚ 8333 ਦਰਜ ਹੋਈ। ਕਾਰੋਬਾਰਾਂ ਵਾਸਤੇ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਦਾ ਸਭ ਤੋਂ ਵੱਡਾ ਕਾਰਨ ਸਥਿਰਤਾ ਹੁੰਦੀ ਹੈ, ਕਿਉਂਕਿ ਕਾਮਿਆਂ ਨੂੰ ਕੰਮ ਤੇ ਕੰਟਰੈਕਟ ਤਹਿਤ ਆਪਣੇ ਉਸੇ ਨੌਕਰੀਦਾਤਾ ਨਾਲ ਕੰਮ ਕਰਦੇ ਰਹਿਣਾ ਜ਼ਰੂਰੀ ਹੁੰਦਾ ਹੈ। ਪੀਜ਼ਾ ਹੱਟ, KFC ਅਤੇ ਟੈਕੋ ਬੈਲ ਫਰੈਂਚਾਈਜ਼ੀਆਂ ਦਾ ਜਿਹੜਾ ਮੈਨੇਜਮੈਂਟ ਹੈ, ਉਹਨਾਂ ਦਾ ਸੰਚਾਲਨ ਕਰਨ ਵਾਲੇ ਉਹਨਾਂ ਦੇ ਬੁਲਾਰੇ ਨੇ ਕਿਹਾ ਹੈ ਕਿ ਇਸ ਪ੍ਰੋਗਰਾਮ ਨੇ ਪੇਂਡੂ ਤੇ ਉੱਤਰੀ ਇਲਾਕਿਆਂ ਦੇ ਵਿੱਚ ਕੰਮ ਕਰਦੇ ਰਹਿਣ ਦੇ ਵਿੱਚ ਮਦਦ ਕੀਤੀ ਹੈ। ਇਹ ਪ੍ਰੋਗਰਾਮ ਦੇਸ਼ ਦੇ ਵਿੱਚ ਅਸਥਾਈ ਕਾਮਿਆਂ ਦਾ ਇੱਕੋ ਇੱਕ ਸਰੋਤ ਨਹੀਂ ਹੈ। ਕੌਮਾਂਤਰੀ ਵਿਦਿਆਰਥੀਆਂ ਦੇ ਕੋਲ ਵੀ ਵਰਕ ਪਰਮਿਟ ਆ ਜਾਂਦੇ ਨੇ ਤੇ ਅੰਤਰਰਾਸ਼ਟਰੀ ਮੋਬਿਲਿਟੀ ਪ੍ਰੋਗਰਾਮ ਤਹਿਤ ਵੀ ਵਿਦੇਸ਼ੀ ਕਾਮੇ ਕੈਨੇਡਾ ਦੇ ਵਿੱਚ ਪਹੁੰਚ ਸਕਦੇ ਨੇ। ਇਸ ਸਪ੍ਰਿੰਗ ਸੀਜ਼ਨ ਦੇ ਵਿੱਚ ਫੈਡਰਲ ਸਰਕਾਰ ਨੇ ਬਦਲਦੀ ਲੇਬਰ ਮਾਰਕੀਟ ਅਤੇ ਘੱਟ ਅਸਾਮੀਆਂ ਦਾ ਹਵਾਲਾ ਦਿੰਦੇ ਹੋਏ ਟੈਂਪਰੇਰੀ ਫੋਰਨ ਵਰਕਰਜ਼ ਪ੍ਰੋਗਰਾਮ ਦੀ ਦਿਸ਼ਾ ਬਦਲੀ ਹੈ ਤੇ ਇਸ ਗੱਲ ਤੇ ਸਖਤੀ ਕੀਤੀ ਹੈ ਕਿ ਇੱਕ ਕਾਰੋਬਾਰ ਕਿੰਨੇ ਅਜਿਹੇ ਕਾਮਿਆਂ ਨੂੰ ਰੱਖ ਸਕਦਾ ਹੈ।
ਬਹੁਤੇ ਰੋਜ਼ਗਾਰਦਾਤਾ ਹੁਣ ਆਪਣੀ ਘੱਟ ਆਮਦਨ ਸਟਾਫ ਦਾ 20% ਹੀ ਇਸ ਪ੍ਰੋਗਰਾਮ ਰਾਹੀਂ ਕੰਮ ਤੇ ਰੱਖ ਸਕਦੇ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ। ਦਰਅਸਲ ਇਹ ਖਬਰ ਇਦਾਂ ਹੈ ਜੀ ਵੀ ਸਾਡਾ ਸ਼ਹਿਰ ਜਿਹੜਾ ਐਡਮਿੰਟਨ ਆਇਲਰਸ ਦੇ ਰੰਗਾਂ ਵਿੱਚ ਰੰਗਿਆ ਹੋਇਆ ਆ ਔਰ ਅੱਜ ਜਿਹੜੀ ਫਾਈਨਲ 7ਵੀਂ ਗੇਮ ਹੋਣ ਜਾ ਰਹੀ ਆ ਤੇ ਸ਼ਹਿਰ ਚੁੱਪ ਚਾਂਦ ਛਾ ਜਾਣੀ ਜੀ ਜਦੋਂ ਮੈਚ ਆਰੰਭ ਹੋਣਾ। ਸੜਕਾਂ ਦੇ ਉੱਤੇ ਤੁਹਾਨੂੰ ਕਿਤੇ ਗੱਡੀਆਂ ਚੱਲਦੀਆਂ ਨਹੀਂ ਦਿਸਣੀਆਂ, ਕੁਝ ਨਾ ਸ਼ਾਪਿੰਗ ਸੈਂਟਰਾਂ 'ਚ ਲੋਕ ਹੁੰਦੇ ਨੇ, ਅੱਜ ਉਹਨਾਂ ਨੇ ਟੈਲੀਵਿਜ਼ਨ ਸਕਰੀਨਸ ਦੇ ਨਾਲ ਚੁੰਬੜ ਜਾਣਾ। ਸੋ ਅੱਜ ਇਹ ਮੈਚ ਸ਼ਾਮ ਨੂੰ ਹੋਣ ਜਾ ਰਿਹਾ ਉਧਰ ਫਲੋਰੀਡਾ ਪੈਂਥਰਸ ਦੇ ਨਾਲ ਤੇ ਇਹ ਸੱਤਵੀਂ ਗੇਮ ਹੈ। ਅੱਜ ਡਿਸਾਈਡ ਹੋ ਜਾਣਾ ਵੀ ਸਟੈਨਲੇ ਕੱਪ ਐਡਮਿੰਟਨ ਆ ਰਿਹਾ ਨਾ ਪੱਕਾ ਜੀ, ਲੈ ਕੇ ਆਉਣਗੇ ਆਇਲਰਸ। ਸੋ ਗੋ ਆਇਲਰਸ ਗੋ। ਸ਼ਹਿਰ ਦੇ ਵਿੱਚ ਦੋਸਤੋ ਤਿਆਰੀ ਹੋ ਰਹੀ ਆ ਉਹਨਾਂ ਦੇ ਇਸ ਅੱਜ ਮੈਚ ਲਈ। ਤਿਆਰੀ ਤੁਹਾਨੂੰ ਪਤਾ ਕਿੱਦਾਂ ਹੁੰਦੀ ਆ ਭਈ ਲੋਕਾਂ ਦੇ ਨਾ ਘਰਾਂ ਤੋਂ ਟੈਲੀਫੋਨ ਆ ਰਹੇ ਨੇ ਰੈਸਟੋਰੈਂਟ ਤੇ ਬਾਰ ਵਾਲਿਆਂ ਨੂੰ ਵੀ ਭਾਈ ਸਾਡਾ ਸਪੌਟ ਇੱਥੇ ਸਿਕਿਉਰ ਕਰ ਦਿਓ, ਅਸੀਂ ਅੱਜ ਆ ਕੇ ਇੱਥੇ ਬਹਿ ਕੇ ਗੇਮ ਦੇਖਣੀ ਆ। ਕਈ ਵਾਰੀ ਘਰੇ ਨਹੀਂ ਨਾ ਇਕੱਲਿਆਂ ਨੂੰ ਬਹਿ ਕੇ ਸਵਾਦ ਆਉਂਦਾ, ਇੱਦਾਂ ਲੋਕਾਂ ਦੇ ਵਿੱਚ ਬਹਿ ਕੇ ਰੌਲਾ ਰੱਪਾ ਪੈਂਦਾ ਹੋਵੇ ਉੱਥੇ ਜਾ ਕੇ ਗੇਮ ਦੇਖਣੀ ਆ। ਸੋ ਅੱਜ ਰੈਸਟੋਰੈਂਟ ਵਾਲਿਆਂ ਦਾ ਫੋਨ ਜਿਹੜਾ ਜੀ ਉਹ ਖੜਕੀ ਜਾ ਰਿਹਾ ਵੀ ਭਾਈ ਸਾਡਾ ਥਾਂ ਇੱਥੇ ਅੱਜ ਰੱਖਿਓ ਜ਼ਰੂਰ, ਅਸੀਂ ਮੈਚ ਦੇਖਣਾ ਆ। ਇਸ ਤਰ੍ਹਾਂ ਦਾ ਮਾਹੌਲ ਆ ਔਰ ਸਿਟੀ ਵੀ ਪੂਰੀ ਤਿਆਰ ਆ, ਵੀ ਲੱਗਦਾ ਵੀ ਆ ਵੀ ਉਹਨਾਂ ਨੂੰ ਕੋਈ ਇਦਾਂ ਦਾ ਹੱਲਾ ਗੁੱਲਾ ਨਹੀਂ ਹੋਵੇਗਾ, ਗਲਤ ਕੰਮ ਨਹੀਂ ਹੋਏਗਾ, ਨਾ ਹੀ ਕੋਈ ਵਾਇਲੈਂਸ ਬਾਅਦ ਦੇ ਵਿੱਚ ਹੋਵੇ ਗੇਮ ਤੋਂ। ਸੋ ਸਾਰਿਆਂ ਨੂੰ ਆ ਵੀ ਖੁਸ਼ੀ ਖੁਸ਼ੀ ਜਿਹੜੀ ਇਹ ਗੱਲਬਾਤ ਆ ਸਿਰੇ ਤੇ ਚੜ੍ਹੇ, ਕਿਉਂਕਿ ਬਹੁਤ ਦਿਨਾਂ ਤੋਂ ਲੋਕ ਇੰਤਜ਼ਾਰ ਕਰ ਰਹੇ ਨੇ ਜੀ। ਪਹਿਲੀਆਂ ਤਿੰਨ ਗੇਮਾਂ ਜਦੋਂ ਹਾਰੇ ਨੇ ਆਇਲਰਸ ਤੇ ਉਦੋਂ ਇੱਦਾਂ ਲੱਗਦਾ ਸੀ ਵੀ ਸ਼ਾਇਦ ਗੇਮ ਓਵਰ ਹੋ ਗਈ, ਪਰ ਉਹਨਾਂ ਨੇ ਦੇਖੋ ਜਿਗਰਾ ਬਣਾਈ ਰੱਖਿਆ ਔਰ ਤਿੰਨ ਗੇਮਾਂ ਜਿਹੜੀਆਂ ਨੇ ਜਿੱਤ ਲਈਆਂ ਤੇ ਅੱਜ ਹੁਣ ਸੱਤਵੀਂ ਤੇ ਜਾ ਕੇ ਫੈਸਲਾ ਹੋਣਾ ਆ ਸ਼ਾਮ ਨੂੰ। ਦੂਸਰਾ ਇੱਕ ਸਾਡੇ ਸੂਬੇ ਦੇ ਵਿੱਚ ਇਹ ਗੱਲ ਹੋਈ ਆ ਜੀ ਵੀ ਨਾਹੀਦ ਨੈਂਸ਼ੀ ਹੋਰਾਂ ਨੇ NDP party ਦੀ ਲੀਡਰਸ਼ਿਪ ਜਿਹੜੀ ਆ ਬਹੁਤ ਵੱਡੇ ਨੰਬਰਾਂ ਨਾਲ ਜਿੱਤ ਲਈ ਆ। ਜਿਹੜੇ ਉਹਨਾਂ ਦੇ ਕਰੀਬੀ ਵਿਰੋਧੀ ਸੀ ਕੈਥਲੀਨ, ਜਿਹੜੀ ਕੈਲਗਰੀ ਤੋਂ ਆ, ਉਹਦੇ ਤੋਂ 10 ਗੁਣਾ ਜ਼ਿਆਦਾ ਵੋਟਾਂ ਜੀ ਨਾਹੀਦ ਨੈਂਸ਼ੀ ਹੋਰਾਂ ਨੇ ਲਈਆਂ ਨੇ। ਖੈਰ, ਹੁਣ ਇੱਦਾਂ ਵੀ ਨਾਹੀਦ ਨੈਂਸ਼ੀ ਹੋਰਾਂ ਲਈ ਜਿਹੜਾ ਕੰਮ ਆ ਇਹ ਤਾਂ ਸੌਖਾ ਹੋ ਗਿਆ ਸੀਗਾ ਜਿੱਤਣੀ ਜਿਹੜੀ ਲੀਡਰਸ਼ਿਪ, ਪਰ ਗਾਹਾਂ ਜਿਹੜਾ ਕੰਮ ਕਰਨਾ ਜੀ ਉਹ ਉਹਨਾਂ ਲਈ ਔਖਾ ਹੋ ਰਿਹਾ, ਕਿਉਂਕਿ ਉਹਨਾਂ ਨੂੰ ਪਹਿਲਾਂ ਤਾਂ ਜਿਹੜਾ ਫੈਡਰਲ NDP party ਹੈ ਜਗਮੀਤ ਸਿੰਘ ਹੋਰਾਂ ਦੀ, ਉਹਦੇ ਤੋਂ ਪਾਸੇ ਹੋਣਾ ਪੈਣਾ ਕਿ ਲੋਕਾਂ ਨੇ ਕਈਆਂ ਨੇ ਨਾਂ ਰੱਖ ਦਿੱਤਾ ਵੀ ਨਾਹੀਦ ਨੈਂਸ਼ੀ ਹੋਰਾਂ ਦੀ ਹੁਣ ਇਹ ਜਿਹੜੀ ਨਿਊ ਡਾਈਵੋਰਸ ਪਾਰਟੀ ਬਣ ਜਾਣੀ ਹੈ, ਕਿਉਂਕਿ ਉਹ ਕਹਿੰਦੇ ਉਹਨਾਂ ਨੂੰ ਪਹਿਲਾਂ ਜਗਮੀਤ ਸਿੰਘ ਤੋਂ ਕਿਨਾਰਾ ਕਰਨਾ ਪੈਣਾ ਹੈ। ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਡੈਨੀਅਲ ਸਮਿਥ ਦੀਆਂ ਪਾਲਿਸੀਜ਼ ਹੈਗੀਆਂ, ਉਹ ਜੋ ਉਹਨਾਂ ਨੇ ਕੀਤਾ ਉਹਨਾਂ ਨੂੰ ਵੀ ਪਾਸੇ ਕਰਨਗੇ ਨਾਹੀਦ ਨੈਂਸ਼ੀ ਹੋਰੀ, ਇਹ ਆਸ ਕੀਤੀ ਜਾਂਦੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਜਦੋਂ ਉਹਨਾਂ ਨੇ ਆਪਣੀ ਸੀਟ ਜਿਹੜੀ ਆ ਜਦੋਂ ਉੱਥੋਂ ਜਿੱਤਣਗੇ।
ਦੂਸਰਾ ਜੀ, ਇੱਕ ਖਬਰ ਇਹ ਵੀ ਆ ਰਹੀ ਹੈ ਵੀ ਜਿਹੜੇ ਬਹੁਤ ਸਾਰੇ ਅਲਬਰਟਾ ਦੇ ਵਿੱਚ EMPLOYERS ਆ, ਨੌਕਰੀਆਂ ਦੇਣ ਵਾਲੇ ਲੋਕ, ਅੱਗੇ ਤਾਂ ਫਾਸਟ ਫੂਡ ਆਊਟਲੈਟ ਸੀ ਜਾਂ ਕਨਵੀਨੀਅੰਸ ਸਟੋਰ ਵਾਲੇ ਸੀ, ਹੁਣ ਕੰਸਟਰਕਸ਼ਨ ਵਾਲੇ ਵੀ ਜਿਹੜੇ ਲੋਕ ਹੈਗੇ ਜੀ, ਉਹ ਬਾਹਲੇ ਟੈਂਪਰੇਰੀ ਫੋਰਨ ਵਰਕਰਸ ਨੂੰ ਹੀ ਭਾਲਦੇ ਆ, ਕਿਉਂਕਿ ਉਹਨਾਂ ਨੂੰ ਪੈਸੇ ਘੱਟ ਦੇਣੇ ਪੈਂਦੇ ਆ, ਬੈਨੀਫਿਟ ਘੱਟ ਦੇਣੇ ਪੈਂਦੇ ਆ। ਇਸ ਕਰਕੇ ਉਹਨਾਂ ਨੂੰ ਸਸਤੇ ਮਿਲ ਜਾਂਦੇ ਨੇ ਤੇ ਉਧਰ ਨੂੰ ਜ਼ਿਆਦਾ ਝੁਕਾਅ ਹੋ ਰਿਹਾ ਟੈਂਪਰੇਰੀ ਫੋਰਨ ਵਰਕਰਸ ਵੱਲ ਨੂੰ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।